ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਅਸੀਂ ਤੁਹਾਨੂੰ ਇੱਕ ਬਹੁਤ ਵਧੀਆ ਨਿਊਜ਼ ਦੇਵਾਂਗੇ ਕਿ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਹਨੀ ਸਿੰਘ ਦੀ, ਬਾਦਸ਼ਾਹ ਦੀ ਤੇ ਬਾਕੀ ਲੋਕਾਂ ਦੀ ਲੜਾਈ। ਇਹਨਾਂ ਦੀ ਮਾਫੀਆ ਮੰਡੀਰ ਦੇ ਵਿੱਚ ਕੌਣ-ਕੌਣ ਸੀ ਤੇ ਕਿੱਦਾਂ ਕਿੱਦਾਂ ਸੀ, ਕਿਉਂ ਲੜਾਈ ਹੋਈ, ਕਿੱਥੇ ਤੱਕ ਕਹਾਣੀ ਗਈ। ਤੇ ਉਹਨਾਂ ਬੰਦਿਆਂ ਦੇ ਨਾਂ ਵੀ ਦੱਸਾਂਗੇ ਕਿ ਜਿਹੜੇ ਇਸ ਟੀਮ ਦੇ ਪਿੱਛੇ ਕੰਮ ਕਰਦੇ ਸੀ, ਜਿਨ੍ਹਾਂ ਦਾ ਨਾਮ ਕਦੀ ਕਿਸੇ ਨੇ ਨਹੀਂ ਲਿਆ, ਉਹ ਬੰਦੇ ਵੀ ਤੁਹਾਨੂੰ ਦੱਸਾਂਗੇ। ਤੇ ਸੋਮਵਾਰ ਨੂੰ, ਕੱਲ੍ਹ ਦਾ ਦਿਨ ਸੰਡੇ ਹੈ, ਤੇ ਪਰਸੋਂ ਨੂੰ ਸ਼ਾਮ ਤੱਕ ਉਹ ਵੀਡੀਓ ਪੂਰੀ ਛੱਡ ਦੇਵਾਂਗੇ। ਤੇ ਤਦ ਤੱਕ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਲੋਕ ਉਹ ਵੀਡੀਓ ਦੇਖ ਸਕਣ, ਉਹਨਾਂ ਬੰਦਿਆਂ ਦੇ ਕਿੱਸੇ ਤੇ ਹਨੀ ਸਿੰਘ ਨੂੰ ਬੁਰਾ ਕਿਉਂ ਬਣਾਉਂਦੇ ਨੇ ਤੇ ਇਹ ਬਾਅਦ ਦੇ ਵਿੱਚ ਹਨੀ ਸਿੰਘ ਇਹਨਾਂ ਨੂੰ ਬੁਰਾ ਕਿਉਂ ਲੱਗਦਾ। ਇਹ ਗੱਲ ਦੀ ਪੂਰੀ ਕਹਾਣੀ ਸੋਮਵਾਰ ਤੱਕ ਤੁਹਾਨੂੰ ਸ਼ਾਮ ਤੱਕ ਛੱਡ ਦੇਵਾਂਗੇ, ਦੁਪਹਿਰ ਤੱਕ। ਤੇ ਜ਼ਰੂਰ ਦੇਖਿਓ ਭਰਾ ਸਾਰੇ ਇਹਨੂੰ। ਅੱਜ ਤੱਕ ਅਸੀਂ ਕਿਹਾ ਨਹੀਂ, ਪਰ ਇਹ ਸਾਰਿਆਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ। ਤਦ ਤੱਕ ਇਹ ਵੀਡੀਓ ਨੂੰ ਸ਼ੇਅਰ ਕਰੋ। ਮਿਹਰਬਾਨੀ, ਸ਼ੁਕਰੀਆ।